ਤੁਹਾਡਾ ਸਵਾਗਤ ਹੈ ਟੈੱਕ ਵਿਦ ਜੱਗੀ ਪਲੇਟਫਾਰਮ ਦੇ ਉੱਤੇ, ਤੇ ਅੱਜ ਆਪਾਂ ਇਸ ਚੈਨਲ ਦੇ ਉੱਤੇ ਇੱਕ ਅਨਯੂਜੂਅਲ ਫੋਨ ਦੀ ਜਿਹੜੀ unboxing ਕਰਾਂਗੇ। ਇਹ unboxing ਹੋਏਗੀ Infinix GT 30 ਦੀ। ਇਹ ਫੋਨ ਤੁਹਾਨੂੰ ਮਾਰਕੀਟ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲੂਗਾ, ਪਰ ਇਹ ਫੋਨ ਜਿਹੜਾ ਹੈਗਾ ਬਜਟ ਦੇ ਵਿੱਚ ਆਇਆ। ਬਜਟ ਦੇ ਹੋਣ ਦੇ ਨਾਲ ਨਾਲ ਇਹ ਇੱਕ ਗੇਮਿੰਗ ਫੋਨ ਆ। ਇਹ ਫੋਨ ਦੀ ਖਾਸੀਅਤ ਕੀ ਆ? ਇੱਕ ਤਾਂ ਇਹ ਫੋਨ ਦੀ ਜਿਹੜੀ ਲੁੱਕ ਆ ਤੇ ਬਿਲਡ ਆ, ਉਹ ਬਾਕੀਆਂ ਨਾਲੋਂ ਡਿਫਰੈਂਟ ਆ। ਇਹਦੇ 'ਤੇ ਤੁਹਾਨੂੰ ਲਾਈਟਾਂ ਮਿਲਦੀਆਂ ਤੇ ਉਹਦੇ ਨਾਲ ਨਾਲ ਤੁਹਾਨੂੰ ਗੇਮ ਖੇਡਣ ਵਾਸਤੇ ਤੁਹਾਨੂੰ ਦੋ ਟੱਚ ਸੈਂਸਿਟਿਵ ਟ੍ਰਿਗਰ ਮਿਲਦੇ ਆ। ਆਜੋ ਆਪਾਂ ਦੇਖਦੇ ਹਾਂ ਹੁਣ ਵੀਡੀਓ ਦੇ ਵਿੱਚ ਇਹ ਫੋਨ ਕਿੱਦਾਂ ਦਾ ਲੱਗਦਾ। ਹਾਂਜੀ, ਇਹ ਹੈਗਾ ਸਮਾਰਟਫੋਨ। ਇਹ Amazon ਦੀ ਪੈਕਿੰਗ। ਇਹਨੂੰ ਆਪਾਂ ਵੈਸੇ ਤਾਂ ਮੈਂ ਖੋਲ੍ਹਿਆ ਹੋਇਆ ਹੈਗਾ। ਪ੍ਰਾਈਮ ਤੇ ਇਹ ਹੈਗਾ ਸਮਾਰਟਫੋਨ, ਤੇ ਆਪਾਂ ਹੁਣ ਦੇਖਦੇ ਹਾਂ ਇਹਦੇ 'ਚ ਕੀ ਆ। ਇਹ ਹੈਗਾ ਸਮਾਰਟਫੋਨ, ਇਹਨੂੰ ਫਿਲਹਾਲ ਦੀ ਸਾਈਡ ਤੇ ਰੱਖ ਦਿੰਦੇ ਆ। ਤੇ ਜਿਹੜਾ ਬਾਕਸ ਆ, ਬਾਕਸ ਦੇ ਵਿੱਚ ਤੁਹਾਨੂੰ ਨਾਰਮਲ ਪੇਪਰ ਸਾਈਡ ਤੇ ਤੇ ਇੱਕ ਕਵਰ ਮਿਲਦਾ। ਕਵਰ ਵੀ ਜੇ ਫ੍ਰੀ 'ਚ ਮਿਲਦਾ ਤਾਂ ਉਹਦੇ ਵਰਗੀ ਰੀਸ ਹੀ ਨਹੀਂ ਹੁੰਦੀ ਗੀ। ਵੈਸੇ ਇਸ ਬਜਟ ਦੇ ਵਿੱਚ ਆਉਂਦਾ। ਇਹ ਤੁਹਾਨੂੰ ਬਾਅਦ 'ਚ ਦੱਸਦਾ ਕੀ ਚੀਜ਼ ਆ। ਤੇ ਇਹ ਕੁਛ ਪੰਨੀਆਂ ਜਿਹੜੀਆਂ ਹੈਗੀਆਂ, ਵਾਰੰਟੀ ਕਾਰਡ ਹੋ ਗਿਆ ਜਾਂ ਇਹ ਯੂਜ਼ਰ ਮੈਨੂਅਲ ਹੋ ਗਿਆ, ਇਹਨੂੰ ਵੀ ਮੈਂ ਸਾਈਡ 'ਤੇ ਰੱਖ ਦਾਂਗੇ ਨਾ, ਇਹਦੇ 'ਚ ਪਾ ਦਿੰਦੇ ਹਾਂ। ਤੇ ਇਹਦੇ 'ਚ ਇੱਕ ਸਿਮ ਇਜੈਕਟਰ ਪਿੰਨ ਆ, ਸਾਰੇ ਫੋਨਾਂ 'ਚ ਆਉਂਦਾ, ਵੱਖਰਾ ਨਹੀਂ ਹੈਗਾ। ਪਰ ਇਹਦੇ 'ਚ ਖਾਸ ਗੱਲ ਇਹ ਆ ਵੀ ਇਹ ਤੁਸੀਂ ਦੇਖੋਗੇ ਇਹ ਵੀ ਲਪੇਟਿਆ ਹੋਇਆ ਹੈਗਾ। ਇਹ ਨਹੀਂ ਹੈਗਾ ਵੀ ਸੈਮਸੰਗ ਜਾਂ ਐਪਲ ਵਾਂਗੂ ਇੰਨੇ ਪੈਸੇ ਲੈ ਕੇ ਉਹਨੂੰ ਇੱਦਾਂ ਹੀ ਖੁੱਲ੍ਹਾ ਹੀ ਛੱਡ ਦਿੰਦੇ ਆ। ਤੇ ਅਨਲਾਈਕ ਮੈਨੀ ਫੋਨਸ ਇਹਦੇ ਨਾਲ 45 ਵਾਟ ਦਾ ਚਾਰਜਰ ਵੀ ਮੌਜੂਦ ਆ, ਤੇ ਉਹਦੇ ਨਾਲ ਬਾਕੀ ਇੱਕ ਡਾਟਾ ਕੇਬਲ। ਡਾਟਾ ਕੇਬਲ ਦੀ ਕੁਆਲਿਟੀ ਕਾਫੀ ਠੀਕ ਆ, ਕਾਫੀ ਵਧੀਆ ਹੈਗੀ। That's all, ਇੰਨਾ ਹੀ ਆ, ਹੋਰ ਹੈ ਨਹੀਂ ਕੁਛ। ਤੇ ਇਹਦੇ ਪਿੱਛੇ ਸਾਰੀ ਸਪੈਸੀਫਿਕੇਸ਼ਨ ਦਿੱਤੀ ਹੋਈ ਆ। MediaTek Dimensity 7400, smooth gaming experience ਕਾਫੀ ਠੀਕ ਹੁੰਦਾ, ਤੇ 1.5K ਜਿਹੜੀ AMOLED display ਆ ਤੇ ਉਹ 144 ਹਰਟਜ਼ ਦੀ ਆ। ਤੁਹਾਨੂੰ ਬਹੁਤ ਜੇ ਕੰਪੇਅਰ ਕੀਤਾ ਜਾਵੇ ਸੈਮਸੰਗ ਦੇ ਸਭ ਤੋਂ ਆਲਾ ਦਰਜੇ ਤੇ ਮਹਿੰਗੇ ਫੋਨ ਦੀ ਤੇ ਨਾਲ ਨਾਲ ਐਪਲ ਦੀ, ਦੋਨਾਂ ਦੇ ਵਿੱਚ ਤੁਹਾਨੂੰ 120 ਹਰਟਜ਼ ਮਿਲਦੀ ਆ ਤੇ ਇਹਦੇ 'ਚ ਤੁਹਾਨੂੰ 144 ਹਰਟਜ਼ ਮਿਲੂਗੀ। ਹਾਲਾਂਕਿ OnePlus ਦਾ ਫੋਨ 165 ਹਰਟਜ਼ ਵੀ ਦਿੰਦਾ। ਇਹ ਗਿਮਿਕ ਨਹੀਂ ਹੁੰਦੀਆਂ, ਗੇਮ ਖੇਡਣ ਵੇਲੇ ਇਹਦਾ ਪਤਾ ਲੱਗਦਾ ਵੀ ਤੁਹਾਨੂੰ ਇਹਦਾ ਕਿੰਨਾ ਕੁ ਫਰਕ ਮਹਿਸੂਸ ਹੁੰਦਾ ਹੈਗਾ। ਅੱਗੇ ਵਨ ਟੈਪ ਵਾਸਤੇ AI ਦਾ ਬਟਨ ਦਿੱਤਾ ਹੋਇਆ ਇਹਦੇ 'ਤੇ। AI, ਹਾਂ, ਇਹਦੇ 'ਤੇ AI ਮੌਜੂਦ ਆ, ਕਾਫੀ ਕੰਮ ਕਰਦੀ ਆ, ਜਿੰਨੇ ਕੁ ਬੇਸਿਕ ਟਾਸਕ ਹੋਣੇ ਚਾਹੀਦੇ ਆ। ਤੇ ਕੈਮਰਾ ਹੈਗਾ 64 ਮੈਗਾਪਿਕਸਲ, ਉਹਦੇ ਬਾਰੇ ਆਪਾਂ ਨਹੀਂ ਕਹਿੰਦੇ, ਇੰਨੇ ਕੁ ਬਜਟ ਦੇ ਵਿੱਚ ਕੈਮਰਾ ਤੁਹਾਨੂੰ ਕੋਈ ਖਾਸ ਮਿਲਦਾ ਨਹੀਂ ਗਾ, ਬਸ ਨੰਬਰ ਹੀ ਹੁੰਦੇ ਆ। ਨੰਬਰ ਮਤਲਬ 64 ਮੈਗਾਪਿਕਸਲ ਲਿਖ ਲਓ, ਚਾਹੇ 50 ਲਿਖ ਲਓ, ਚਾਹੇ 100 ਲਿਖ ਲਓ, ਡਜ਼ਨਟ ਮੈਟਰ। ਤੇ ਉਹਦੀ ਕੁਆਲਿਟੀ ਤੁਹਾਨੂੰ ਪ੍ਰੀਮੀਅਮ ਜਿਹੜੇ ਫਲੈਗਸ਼ਿਪ ਫੋਨ ਹੁੰਦੇ ਆ ਉੱਥੇ ਹੀ ਵਧੀਆ ਮਿਲਦੀ ਹੈ। Cyber Mecha ਲਾਈਟਸ ਨੇ, 5500 mAh battery ਤੇ dual speaker, high res audio. ਕਮਾਲ ਦੀ ਗੱਲ, ਇਸ ਫੋਨ ਦੇ ਵਿੱਚ ਡੂਅਲ ਸਪੀਕਰ ਮਿਲਦੇ ਆ, ਸਟੀਰੀਓ ਸਪੀਕਰ ਜਿਹਨੂੰ ਕਹਿ ਦਿੰਦੇ ਆ। ਤੇ ਹੁਣ ਆਪਾਂ ਦੇਖਦੇ ਹਾਂ ਫੋਨ, ਤੇ ਇਹ ਡੱਬੇ ਨੂੰ ਰੱਖੀਏ ਸਾਈਡ ਦੇ ਉੱਤੇ। ਤੇ ਜਿਹੜੀ ਇਹ ਚੀਜ਼ ਹੈ, ਇਹਨੂੰ ਤੁਸੀਂ ਸਕੈਨ ਕਰੋਗੇ, ਸਕੈਨ ਕਰਕੇ ਤੁਸੀਂ ਇਹਨਾਂ ਦੇ GT ਵਰਸ ਦੇ ਵਿੱਚ ਐਂਟਰ ਕਰ ਜਾਓਗੇ ਤੇ ਉੱਤੇ ਇਹਨਾਂ ਨੇ ਸਾਰੀ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ। ਹਾਂਜੀ, ਇਹ ਹੈਗਾ ਫੋਨ। ਤੁਸੀਂ ਦੇਖੋਗੇ ਪਿੱਛੇ ਇਹਦੇ RGB lights ਨੇ, ਤੇ ਜੇ ਇਹਦਾ ਕਵਰ ਉਤਾਰ ਦਈਏ ਤਾਂ ਤੁਹਾਨੂੰ ਵੇਖਣ ਨੂੰ ਮਿਲੂਗਾ ਕਿ ਇੱਕ ਬਹੁਤ ਵੱਡੀ ਸਕਰੀਨ ਦਾ ਫੋਨ ਆ। ਮਤਲਬ ਇਹ ਮੇਰਾ ਹੱਥ ਆ ਤੇ ਇੰਨਾ ਫੋਨ ਆ। ਕਮਾਲ ਦੀ ਗੱਲ ਇਹ ਹੈ, ਇਹਦੇ ਉੱਤੇ ਇੱਕ ਸਕਰੀਨ ਪ੍ਰੋਟੈਕਟਰ ਵੀ ਲੱਗਿਆ ਹੋਇਆ ਹੈਗਾ, ਜਿਹੜਾ ਕਿ ਸੇਫਟੀ ਵਾਸਤੇ ਠੀਕ ਹੈ। ਤੇ ਹੁਣ ਜੇ ਗੱਲ ਕਰੀਏ ਇਹਦੀ ਬੈਕ ਸਾਈਡ ਦੀ, ਬੈਕ ਸਾਈਡ ਤੁਹਾਨੂੰ ਥੋੜ੍ਹੀ ਇੰਟਰਸਟਿੰਗ ਲੱਗ ਸਕਦੀ ਹੈ। ਦੇਖੋ, ਇਹਦੇ 'ਚ ਲਾਈਟਾਂ ਲੱਗੀਆਂ ਹੋਈਆਂ ਇੱਥੇ, ਇੱਥੇ, ਇੱਥੇ ਤੇ ਇੱਥੇ, ਚਾਰ ਲਾਈਟਾਂ। ਨਥਿੰਗ ਫੋਨ ਦੀ ਯਾਦ ਦਿਵਾਊ ਤੁਹਾਨੂੰ। ਪਰ ਜੇ ਹੁਣ ਮੈਨੂੰ ਔਨ ਕਰਾਂ ਇੱਦਾਂ, ਤੁਹਾਨੂੰ ਲਾਈਟਾਂ ਜਦੋਂ ਔਨ ਹੁੰਦਾ ਤਾਂ ਇਹ ਲਾਈਟਾਂ ਜਗਦੀਆਂ ਤੇ ਕਾਫੀ ਹੱਦ ਤੱਕ ਕੂਲ ਇਫੈਕਟ ਦਿੰਦੀ, ਤੇ RGB light ਇਹਨੂੰ ਤੁਸੀਂ ਰੰਗ ਚੇਂਜ ਕਰ ਸਕਦੇ ਹੋ। ਹੁਣ ਜੇ ਗੱਲ ਕਰੀਏ ਹਾਰਡਵੇਅਰ ਦੀ, ਹਾਰਡਵੇਅਰ ਇਹ ਪਲਾਸਟਿਕ ਦਾ ਫੋਨ ਆ, ਮਤਲਬ ਮੈਟਲ ਦਾ ਇੰਨੇ ਰੁਪਈਏ 'ਚ ਦੇਣਾ ਮੁਸ਼ਕਲ ਹੋ ਜਾਂਦਾ। ਤੇ ਇਹ ਫੋਨ ਦੇ ਜਿਹੜੀ ਲੈਫਟ ਸਾਈਡ ਆ, ਉਹਦੇ ਤੁਹਾਨੂੰ ਕੋਈ ਵੀ ਬਟਨ ਦੇਖਣ ਨੂੰ ਨਹੀਂ ਮਿਲਦਾ, ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਪਲੇਨ ਆ। ਤੇ ਥੱਲੇ ਦੀ ਗੱਲ ਕਰੀਏ, ਇੱਕ ਸਿਮ ਪਾਉਣ ਵਾਸਤੇ ਜਗ੍ਹਾ, ਇੱਕ ਮਾਈਕ ਆ, ਟਾਈਪ ਸੀ ਤੇ ਸਪੀਕਰ ਆ। ਇੱਧਰ ਸਾਈਡ ਪਾਵਰ ਬਟਨ ਆ, ਪਾਵਰ ਬਟਨ ਦੇ ਨਾਲ ਨਾਲ ਇਹਨੂੰ AI trigger ਵਗੈਰਾ ਤੁਸੀਂ ਬਣਾ ਸਕਦੇ ਹੋ, ਤੇ ਵੋਲਿਊਮ ਡਾਊਨ ਅਪ। ਤੇ ਆਹ ਦੋ ਹੈਗੇ ਛੋਟੇ ਬਟਨ, ਜੇ ਤੁਸੀਂ ਧਿਆਨ ਨਾਲ ਦੇਖੋਗੇ, ਇੱਕ ਇੱਥੇ ਤੇ ਇੱਕ ਇੱਥੇ ਜਿੱਥੇ ਮੇਰੇ ਅੰਗੂਠੇ ਆ। ਤੇ ਇਹ ਗੇਮਿੰਗ ਟ੍ਰਿਗਰ ਨੇ। ਗੇਮਿੰਗ ਟ੍ਰਿਗਰ ਤੁਹਾਨੂੰ ਗੇਮ ਖੇਡਣ ਵਾਸਤੇ, ਜੇ ਤੁਸੀਂ ਇੱਦਾਂ ਫੜੋਗੇ ਤਾਂ ਤੁਹਾਨੂੰ ਲੱਗੂ ਗੇਮ ਖੇਡਣੀ ਆ, ਤਾਂ ਸਾਰੇ ਉਹਦੇ 'ਤੇ ਇਹ ਟਾਸਕ ਜਿਹੜੇ ਅਸਾਈਨ ਹੋ ਜਾਣਗੇ। ਤੇ ਪਿੱਛੇ ਦੇ ਗਲਿਫ ਲਾਈਟ ਆ, ਗਲਿਫ ਲਾਈਟ ਗੇਮਿੰਗ ਨਾਲ। ਇਹ ਹੈਗੀਆਂ ਸੈਟਿੰਗ ਫੋਨ ਦੀਆਂ। ਸੈਟਿੰਗ ਦੇ ਵਿੱਚ ਜਾਵਾਂਗੇ, ਇਹ GT trigger ਨੇ। GT trigger ਦੇ ਵਿੱਚ ਜਾ ਕੇ ਕੀ ਆਪਸ਼ਨ ਹੈ, ਜੇ ਦੋਨਾਂ ਨੂੰ ਇਕੱਠੇ ਦੱਬਾਂਗੇ ਤਾਂ ਜਿਹੜੀ ਗੇਮ ਆ ਤੁਹਾਡੀ ਆਪਣੇ ਆਪ ਔਨ ਹੋ ਜੂ, ਤੇ ਉਹਦੇ ਨਾਲ ਨਾਲ ਇੱਕ ਕਲਿੱਕ ਤੇ ਤੁਸੀਂ ਹੋਰ ਫੀਚਰ ਲਾ ਸਕਦੇ ਹੋ। GT trigger on ਆ, ਵਾਈਬ੍ਰੇਸ਼ਨ ਆ, ਲੌਂਗ ਪ੍ਰੈਸ ਦੇ ਉੱਤੇ ਕਿਵੇਂ ਹੋਵੇ, ਡਬਲ ਪ੍ਰੈਸ ਦੇ ਉੱਤੇ ਕੀ ਬਿਹੇਵ ਕਰੇ। ਸ਼ਾਰਟ ਸਿਨੈਰੀਓ ਵੀ ਦਿੱਤਾ, ਇੱਕ ਕਲਿੱਕ ਕਰਾਂਗੇ ਤਾਂ ਸ਼ਾਰਟ, ਦੂਜੇ ਤੇ ਮਾਰਾਂਗੇ ਤਾਂ ਇਕੱਠੇ ਸ਼ਾਟ ਮਾਰ ਦੂ। ਤੇ ਵੀਡੀਓ ਸਿਨੈਰੀਓ ਦੇ ਵਿੱਚ ਵੀ ਅਲੱਗ-ਅਲੱਗ ਬਟਨ ਦਿੱਤੇ ਹੋਏ ਆ, ਤੇ ਉਹਨਾਂ ਨੂੰ ਵੀ ਆਪਾਂ ਔਨ ਕਰ ਸਕਦੇ ਹਾਂ। ਸਕਰੀਨ ਰਿਕਾਰਡ ਕਰਨੀ ਹੈ ਤੁਸੀਂ, ਮਤਲਬ ਵੀਡੀਓ ਗੇਮ ਖੇਡਣ ਦੇ ਨਾਲ ਨਾਲ, ਉਹ ਵੀ ਕੀਤੀ ਜਾ ਸਕਦੀ ਹੈ। ਚਲੋ ਇਹਨੂੰ ਫਿਲਹਾਲ ਬੰਦ ਕਰਦੇ ਹਾਂ। ਤੇ ਸਪੈਸ਼ਲ ਫੰਕਸ਼ਨ ਦੇ ਵਿੱਚ ਤੁਹਾਨੂੰ ਨਾਰਮਲ ਇਹ ਜਿਹੜਾ XOS ਆ, ਉਹਦੇ ਵਿੱਚ ਕਾਫੀ ਆਪਸ਼ਨ ਦਿੱਤੀਆਂ ਹੋਈਆਂ ਨੇ। ਆਊਟ ਆਫ the box ਤੁਹਾਨੂੰ ਇਸ ਫੋਨ ਦੇ ਵਿੱਚ ਮਿਲੂਗਾ XOS for GT ਤੇ Android 15 ਉੱਤੇ ਬੇਸਡ ਆ। ਸਾਰੇ ਪਾਸੇ ਗੇਮਿੰਗ ਇਫੈਕਟ ਦਿੱਤੇ ਹੋਏ, ਦੇਖੋ ਜਿਹੜਾ ਵਾਲਪੇਪਰ ਉੱਥੇ ਵੀ ਗੇਮਿੰਗ ਇਫੈਕਟ, ਪਿੱਛੇ ਵੀ ਗੇਮਿੰਗ ਇਫੈਕਟ। ਤੇ ਇਹਦੇ ਤੇ ਆਪਾਂ ਹੁਣ ਇੱਕ ਗੇਮ ਦਾ ਟੈਸਟ ਕਰਾਂਗੇ। ਉਹ ਮੈਂ ਨਹੀਂ ਕਰ ਸਕਦਾ ਕਿਉਂਕਿ ਮੈਂ ਗੇਮ ਖੇਡਦਾ ਨਹੀਂ, ਮੈਂ ਸਾਡੇ ਜਵਾਕ ਨੂੰ ਬੁਲਾਉਣਾ ਤੇ ਉਹ ਗੇਮ ਖੇਡ ਕੇ ਦਿਖਾ ਦੂ ਤੁਹਾਨੂੰ। ਗੇਮ ਆਪਾਂ ਇੰਸਟਾਲ ਕਰ ਲਈ, ਹਜੇ BGMI install ਹੋ ਰਹੀ ਹੈ ਤੇ ਫ੍ਰੀ ਫਾਇਰ ਫਿਲਹਾਲ ਦੀ ਘੜੀ ਆਪਾਂ ਖੇਡਦੇ ਹਾਂ। ਇਹ ਹੁਣ ਔਨ ਕਰਤੀ।
Free Fire India is set in a virtual welcome to
ਹਾਂਜੀ, ਗੇਮ ਖੇਡਣ ਦਾ ਐਕਸਪੀਰੀਅੰਸ ਕਾਫੀ ਠੀਕ ਰਿਹਾ, ਵਧੀਆ ਰਿਹਾ। ਮੈਨੂੰ ਤਾਂ ਨਹੀਂ ਪਤਾ, ਪਰ ਸਾਡਾ ਪਲੇਅਰ ਕਹਿੰਦਾ ਵੀ ਠੀਕ ਆ ਦੂਜੇ ਫੋਨਾਂ ਨਾਲੋਂ, ਮਤਲਬ ਇਸ ਬਜਟ ਦੇ ਵਿੱਚ ਵਧੀਆ। ਦੋ ਟ੍ਰਿਗਰ ਦਿੱਤੇ ਆ ਜਿਹਦੇ ਨਾਲ ਗੋਲੀਆਂ ਚੱਲਦੀਆਂ ਸੀਗੀਆਂ ਅਤੇ ਆਲਮੋਸਟ ਠੀਕ ਆ। ਇੰਨੇ ਰੁਪਈਆਂ ਦੇ ਵਿੱਚ ਤੁਹਾਨੂੰ ਮਾੜਾ ਐਕਸਪੀਰੀਅੰਸ ਨਹੀਂ ਦੇਊਗਾ ਇਹ ਫੋਨ। ਅਤੇ ਚਲੋ ਹੁਣ ਆਪਾਂ ਵਾਪਸ ਕਰ ਦਈਏ, ਮੇਰੇ ਕੰਮ ਦਾ ਫੋਨ ਤਾਂ ਹੈ ਨਹੀਂ ਵੈਸੇ। ਜੇ ਤੁਸੀਂ ਗੇਮਿੰਗ ਦੇ ਸ਼ੌਕੀਨ ਹੋ ਅਤੇ ਨਾਲ ਨਾਲ ਬਾਹਲੇ ਪੈਸੇ ਨਹੀਂ ਲਾਉਣਾ ਚਾਹੁੰਦੇ, ਤਾਂ ਮੇਰੇ ਖਿਆਲ ਨਾਲ ਇਹ ਇਸ ਰੇਂਜ ਦੇ ਵਿੱਚ ਬਹੁਤ ਵਧੀਆ ਸਪੈਸੀਫਿਕੇਸ਼ਨ ਦੇ ਨਾਲ ਆਉਂਦਾ ਇਹ ਫੋਨ। ਇਹ ਫੋਨ ਤੁਹਾਨੂੰ ਅਰਾਊਂਡ ਜੇ 128 GB ਵਾਲਾ ਲੈਣਾ ਤਾਂ ਤੁਹਾਨੂੰ 19-20 ਹਜ਼ਾਰ ਦੇ ਕਰੀਬ ਮਿਲ ਜੂਗਾ, ਅਤੇ ਜੇ ਤੁਸੀਂ 256 GB ਅਤੇ 8 GB RAM ਨਾਲ ਲੈਣਾ ਤਾਂ ਉਹ 21,000 ਦੇ ਕਰੀਬ ਤੁਹਾਨੂੰ ਮਿਲ ਜੂਗਾ। ਅਤੇ ਇਹ ਲਾਈਟਾਂ ਜਵਾਕਾਂ ਨੂੰ ਅਤੇ ਗੇਮ ਖੇਡਣ ਦੇ ਸ਼ੌਕੀਨਾਂ ਨੂੰ ਤਾਂ ਕਾਫੀ ਵਧੀਆ ਲੱਗਣਗੀਆਂ। ਮੇਰੇ ਹਿਸਾਬ ਨਾਲ ਇਹ ਲੱਗਦਾ ਵੀ ਬੈਟਰੀ ਵੱਧ ਖਾਣਗੀਆਂ, ਪਰ ਫਿਰ ਵੀ 5500 mAh battery I think more than enough ਆ। ਅਪਡੇਟ ਆਇਆ ਪਿਆ, ਅਪਡੇਟ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਪ੍ਰਾਈਮ ਫਰੈਸ਼ ਪ੍ਰਾਈਮ ਅਤੇ ਇਹ ਹੈਗਾ ਸਮਾਰਟਫੋਨ, ਇਹਨੂੰ ਆਪਾਂ